ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427719817। ਅੱਜ ਦੀ ਵੀਡੀਓ ਵਿੱਚ ਹਰਿਆਣੇ ਵਾਲੀਆਂ ਮੋਹਰਾਂ ਦੀ ਆਪਾਂ ਝੋਟੀਆਂ ਚਾਰ ਦਿਖਾਵਾਂਗੇ, ਸੂਈਆਂ ਸਵਾਈਆਂ, ਦੁੱਧ ਬਾਰੇ ਦੱਸਾਂਗੇ ਤੇ ਰੇਟ ਸਾਰਿਆਂ ਦਾ ਵੀਡੀਓ ਦੇ ਵਿੱਚ ਹੋਊਗਾ। ਜਮਾ ਬਹੁਤ ਵੀਰ ਕਮੈਂਟ ਕਰਦੇ, ਚਲੋ ਆਪਾਂ ਨੂੰ ਕੰਮ ਆ ਵਿੱਚ ਕੋਈ ਨਹੀਂ ਮੰਨਦਾ ਬੰਦਾ, ਕਹਿੰਦੇ ਵੀ ਰੇਟ ਅਸੀਂ ਐਂ ਕਰਨਾ, ਪਰ ਇੱਥੇ ਤੁਹਾਨੂੰ ਰੇਟ ਵੀਡੀਓ ਦੇ ਵਿੱਚ ਮਿਲਣਗੇ। ਸਮਰਾ ਡੇਅਰੀ ਫਾਰਮ ਬਜੀਤ ਕੇ ਕਲਾਂ ਵੀਰ ਦਾ ਪਿੰਡ ਹੈਗਾ, ਜ਼ਿਲ੍ਹਾ ਬਰਨਾਲਾ ਦਾ ਪਿੰਡ ਆ, ਵਪਾਰ ਦਾ ਕੰਮ ਆ। ਜਦੋਂ ਵੀ ਆਪਾਂ ਵੀਰ ਕੋਲੇ ਆਉਂਦੇ ਆ, ਟੌਪ ਕਲਾਸ ਦੇ ਨਗੀਨੇ ਝੋਟੀਆਂ ਮਿਲਦੀਆਂ, ਕੱਟੀਆਂ ਜਿਹਨੂੰ ਕਹਿ ਦਿੰਦੇ ਆ ਵੀ ਨਵਾਂ ਹਾਂ ਨਿਊ ਜਨਰੇਸ਼ਨ, ਜਿਹਨਾਂ ਤੋਂ ਆਪਾਂ ਬਰੀਡ ਤਿਆਰ ਕਰ ਸਕਦੇ ਆ। ਸੋ ਇਹ ਚਾਰੇ ਦੇ ਚਾਰੇ ਹੈਗੇ ਸੇਲ, ਵੀਰ ਤੋਂ ਡਿਟੇਲ ਪੁੱਛਦੇ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਪ੍ਰਿਤਪਾਲ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਬਾਈ ਸਮਰਾ ਡੇਅਰੀ ਫਾਰਮ ਤੇ।
ਠੀਕ ਹੈ, ਨੰਬਰ ਬੋਲਿਓ ਬਾਈ, ਐਡਰੈਸ ਆਪਣਾ।
90417 41472 ਬਾਈ।
90417 41472।
ਪਿੰਡ ਆਪਣਾ ਬਜੀਤ ਕੇ ਕਲਾਂ ਬਾਈ।
ਇਹ ਆਪਣਾ ਮਹਿਲ ਕਲਾਂ ਤੋਂ ਬਰਨਾਲਾ ਰੋਡ ਤੇ ਆ ਗਿਆ ਹਨਾ?
ਹਾਂ, ਰੋਡ ਦੇ ਉੱਪਰ ਹੀ ਆ ਬਾਈ।
ਠੀਕ ਹੈ, ਮਹਿਲ ਕਲਾਂ ਤੋਂ 15 14 ਕਾ ਹਨਾ?
ਹਾਂਜੀ, ਨਹੀਂ, ਮਹਿਲ ਕਲਾਂ ਤਾਂ ਆਪਾਂ ਨੂੰ 7-8 ਕਿਲੋਮੀਟਰ ਹੀ ਆ ਬਾਈ।
ਠੀਕ ਹੈ, ਤੇ ਬਰਨਾਲਾ 12 13 ਪੈ ਗਿਆ।
12 13, ਹਾਂਜੀ ਹਾਂਜੀ।
ਠੀਕ ਹੈ, ਤੇ ਵਪਾਰ ਦਾ ਕੰਮ ਆਪਣਾ?
ਹਾਂ, ਵਪਾਰ ਦਾ ਬਾਈ, ਲਿਆਉਣੇ ਚੰਗੀਆਂ ਬਾਈ ਪ੍ਰਿਤਪਾਲ।
ਠੀਕ ਹੈ।
ਹਾਂਜੀ ਹਾਂ।
ਜਿਹੜੇ ਆਪਾਂ ਚਾਰੇ ਝੋਟੀਆਂ ਦੇਖੀ ਜਾਂਦੇ ਆਪਾਂ, ਇਹ ਆਪਾਂ ਕਿਹੜੇ ਏਰੀਆ 'ਚ ਲੈ ਕੇ ਆਏ ਆ?
ਹਾਂਜੀ। ਇਹ ਬਾਈ ਦੋ ਤਾਂ ਆਪਾਂ ਇਧਰੋਂ ਹੀ ਲੈਤੀਆਂ ਨੇ, ਆਪਾਂ ਦੱਸ ਕੇ ਜਾਵਾਂਗੇ।
ਠੀਕ ਹੈ।
ਉਹ ਜਿਹੜੀਆਂ ਦੋ ਆ ਉਹ ਹਰਿਆਣੇ ਚੋਂ ਨੇ।
ਅੱਛਾ, ਉਹ ਹਰਿਆਣੇ 'ਚ, ਉਹ ਜਿਹੜੀ 4x4 ਖੜੀ ਹੈ ਜਮਾਂ।
ਬਿਲਕੁਲ, ਹਾਂਜੀ ਹਾਂਜੀ ਵੀਰੇ।
ਠੀਕ ਹੈ, ਜਿਹੜੀ ਪਹਿਲੇ ਨੰਬਰ ਤੇ ਆਪਾਂ ਕੱਟੀ ਦੇਖੀ ਜਾਂਦੇ ਆ।
ਆਈਆਂ ਇਹ ਵੀ ਉਧਰੋਂ ਹੀ ਸੀ ਬਾਈ, ਆਪਾਂ ਜਾਣੀ ਦੀ ਇਧਰੋਂ ਲੈਤੀਆਂ ਨੇ।
ਠੀਕ ਹੈ, ਠੀਕ ਹੈ, ਇੱਧਰਲੇ ਬੰਦੇ ਲੈਤੇ ਆ।
ਹਾਂਜੀ ਹਾਂ, ਬਿਲਕੁਲ ਬਾਈ।
ਤੇ ਇਹ ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਈ ਆ ਬਾਈ, ਇਹ ਸੂਈ ਆ ਮੰਨ ਲਓ 23 ਤਰੀਕ ਨੂੰ ਸੂਈ ਆ ਬਾਈ ਪ੍ਰਿਤਪਾਲ ਇਹ।
23 ਤਰੀਕ ਨੂੰ। ਬੱਚਾ ਇਹਦਾ
ਆਹ ਕੱਟੀ ਆ ਜੀ ਇਹਦੀ।
ਆ, ਇਹਦੇ ਮਗਰ ਕੱਟੀ ਆ। ਅੱਜ ਸੂਈ ਨੂੰ ਕਹਿੰਦੇ ਬਾਬਾ 8-9 ਦਿਨ ਹੋ ਗਏ।
ਹਾਂਜੀ ਬਾਈ, ਬਸ ਅੱਜ 10 ਦਿਨ ਹੋ ਗਏ ਬਾਈ।
ਦੁੱਧ ਹੁਣ ਚੋਣ ਵਾਲਾ ਕਿੰਨਾ?
ਦੁੱਧ 9 ਕਿਲੋ ਆ ਬਾਈ, 9 ਤੋਂ 10 ਦੇ ਵਿਚਾਲੇ ਜੀ।
9 ਕਿਲੋ ਨੈਟ ਹਾਜ਼ਰ ਆ ਜਾਵਾਂ।
ਹਾਂ ਬਿਲਕੁਲ ਤਿਆਰ ਆ ਬਾਈ।
ਚੋਣ ਚਵਾ ਧਾਰ ਦੀ ਇੱਕ ਨੰਬਰ ਆ।
ਇੱਕ ਨੰਬਰ ਬਾਈ, ਚੋਣ ਦੇ ਸਮਾ ਇੱਕ ਨੰਬਰ ਆ। ਬਾਕੀ ਦੋ ਦੰਦ ਆ ਬਾਈ ਮੂੰਹੋਂ, ਓਰੀਜਨਲ ਦੋ ਦੰਦ ਆ, ਦੋਂਦੀ ਆ ਬਾਈ।
ਠੀਕ ਹੈ, ਮੂੰਹੋਂ ਦੋ ਦੰਦ, ਦੰਦ ਹਜੇ ਇਹਦੇ ਕੱਢੇ ਹੀ ਲੱਗਦੇ ਉਸੇ।
ਹਾਂਜੀ, ਆਹ ਦੇਖੋ ਪੂਰੇ ਵੀ ਨਹੀਂ ਕਰੇ ਹੋਏ ਬਾਈ।
ਠੀਕ ਹੈ, ਇਹਦੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਇਹਦਾ ਕੀ ਰਹਿਣਾ?
ਰੇਟ ਬਾਈ ਆਪਣੇ ਫਿਕਸ ਹੋਣਗੇ ਪ੍ਰਿਤਪਾਲ, ਦੇਣ ਜੇ ਵਾਲੇ ਬਿਲਕੁਲ ਜਾਇਜ਼ ਹੋਣਗੇ।
ਕੀ ਰੇਟ ਹੈ ਇਹਦਾ?
ਬਸ ਐ ਸਮਝੋ ਵੀ ਤੋਕੜਾਂ ਵੀ ਇੰਨੇ ਇੰਨੇ ਦੀਆਂ ਵਿਕ ਜਾਣਗੀਆਂ। ਇਹ ਕੱਟੀ ਦਾ ਰੇਟ ਹੈਗਾ 1,35,000, 1.30 ਦੀ ਦੇ ਦਿਆਂਗੇ, 2000 ਛੋਟ ਕਰਦੇ ਹਾਂ, 1.28 ਦੀ ਦੇ ਦਿਆਂਗੇ ਬਾਈ।
ਠੀਕ ਹੈ, 1,28,000 ਦੀ।
ਹਾਂਜੀ ਹਾਂ, ਦੁੱਧ ਦੇ ਦੂ ਬਾਈ 12 ਕਿਲੋ, ਆਪਾਂ ਗਾਰੰਟੀ ਨਹੀਂ ਲੈਂਦੇ।
ਤੋਰ ਦਿਓ ਬਾਹਰ ਨੂੰ। ਠੀਕ ਹੈ,
ਦੇਖੋ ਇੱਕ ਇੱਥੇ ਚਵਾ ਕੇ ਵੀ ਦੇ ਦਿਆਂਗੇ, ਕਿਉਂਕਿ ਹਲੇ ਮੰਨ ਲਓ ਹਲੇ ਭਲਾ ਭਲਾਈਆਂ ਸੀ, ਦੇਖੋ ਕੁਛ ਵੀ ਨਹੀਂ ਪਾਇਆ ਇਹਨੂੰ ਕੱਟੀ ਨੂੰ, ਹੁਣ 9 ਕਿਲੋ ਹੋਊਗਾ।
ਠੀਕ ਹੈ। ਬਾਕੀ ਪਲੂਣ ਕੱਟੀ ਮਹੀਨਾ ਦੁੱਧ ਤੇ ਆਉਂਦੀ ਲਾਉਂਦੀ ਆ, ਜਾਇਜ਼ ਗੱਲ।
ਹਾਂ, 40 ਦਿਨ ਲੈ ਜਾਂਦੀ ਆ ਬਾਈ, 40 ਦਿਨ ਲੈ ਜਾਂਦੀ।
ਅੱਜ ਦਿਨ 10 ਆ ਤੇ 9 ਕਿਲੋ ਦੁੱਧ ਮਿਲਣ ਵਾਲਾ ਹਾਜ਼ਰ ਆ।
ਹਾਂ ਬਿਲਕੁਲ ਤਿਆਰ ਆ ਬਾਈ, 9 ਤੋਂ ਉੱਪਰ ਹੀ ਹੋਊਗਾ, ਆਪਾਂ 9 ਕਹਿੰਦੇ ਹਾਂ।
ਚੋਣ ਚਵਾ ਦੀ ਇੱਕ ਨੰਬਰ ਆ।
ਇੱਕ ਨੰਬਰ ਵੀਰੇ, ਇੱਕ ਨੰਬਰ।
1.30 ਦੀ ਆਪਾਂ ਦੇ ਦਾਂਗੇ।
ਹਾਂ ਕਰ ਦਿਆਂਗੇ ਛੋੜ ਹੋਰ, 1.28 ਦੀ ਦੇ ਦਿਆਂਗੇ।
ਮੋੜਿਓ ਬਾਹਰ ਨੂੰ। ਸੁਬਰ ਸਿੰਗ ਮੂੰਹ ਮੱਥਾ ਤੇ ਬਰੀਡ ਕੁਆਲਿਟੀ ਕੱਟੀ ਦੇਖ ਸਕਦੇ ਹੋ। ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੁਣ ਹੋਣੀ ਆ ਤੇ ਲੇਵਾ ਵਗੈਰਾ ਤੇ ਕੱਦ ਕਾਠ ਵਗੈਰਾ ਦੇਖੋ ਕੱਟੀ ਦਾ, ਪੂਰਾ ਚੰਗਾ ਸੁਨੱਖਾ ਤੇ ਸ਼ਾਂਤ ਸੁਭਾਅ ਦੀ ਆ ਝੋਟੀ। ਸਿੰਗ ਦੇਖੋ ਜਮਾ ਨਿੱਕਾ ਨਿੱਕਾ ਸਿੰਗ, ਪੂਰਾ ਓਕੇ ਜਮਾ, ਕੁੰਡੇ ਸਿੰਗ ਦੀ, ਮੂੰਹੋਂ ਦੋ ਦੰਦ। 1,35,000 ਰੁਪਏ ਕੀਮਤ ਆ, 30 ਦੀ ਵੀਰ ਕਹਿੰਦਾ ਦੇਣੀ ਆ। ਝੋਟੀ ਸਾਫ ਸੁਥਰੀ ਆ, ਪੂਰੀ ਬਰੀਡ ਕੁਆਲਿਟੀ ਆ, ਚੋਣ ਚਵਾ ਦੀ ਓਕੇ ਤੇ 9 ਕਿਲੋ ਦੁੱਧ ਇਸ ਵਕਤ ਇਹ ਥੱਲੇ ਹਾਜ਼ਰ ਆ। ਚਵਾਈ ਦੀ ਫਸਟ ਕਲਾਸ ਆ, ਪਿੱਛੇ ਕੱਟੀ ਆ ਹਨਾ?
ਹਾਂਜੀ ਹਾਂ ਬਾਈ, ਪਿੱਛੇ ਕੱਟੀ ਆ ਬਾਈ ਪ੍ਰਿਤਪਾਲ।
ਠੀਕ ਹੈ।
ਇਹਦੇ ਭਲਾਈਆਂ ਸੀਗੀਆਂ, ਹੁਣ ਤਾਂ ਸੈੱਟ ਆ ਬਾਈ ਬਹੁਤ। ਕੁਛ ਵੀ ਨਹੀਂ ਪਾਇਆ, ਮੰਨ ਲਓ ਹਲੇ 2 ਕਿਲੋ ਦਾਣਾ ਖਾਣ ਲੱਗੀ ਆ, ਹੁਣ ਇਹ ਥੱਲੇ 9-10 ਕਿਲੋ ਦੁੱਧ ਆਰਾਮ ਨਾਲ ਵੀਰੇ, 12 ਪਲੱਸ ਹੋਊ।
ਠੀਕ ਹੈ, ਕਹਿੰਦਾ ਬਾ 12 ਕਿਲੋ ਦਾ ਝੋਟੀ ਹੈਗੀ ਆ ਅੱਗੇ 2 ਨੰਬਰ ਦੇਖੀ ਜਾਂਦੇ ਆਪਾਂ ਜਿਹੜੀ ਇਹ ਵਾਲੀ 2 ਨੰਬਰ ਆਪਾਂ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਵੀ ਪਹਿਲਾ ਸੂਆ ਵੀਰੇ।
ਇਹਦਾ ਬੱਚਾ ਆ ਬੈਠਾ,
ਇਹਨੂੰ ਤਾਂ ਅਜੇ 6 ਦਿਨ ਹੋਇਆ ਬਾਈ ਪ੍ਰਿਤਪਾਲ, ਬਿਲਕੁਲ ਹੀ ਤਾਜ਼ੀ ਆ।
ਇਹਦੇ ਮਗਰ ਕੀ ਹੈ?
ਇਹ 26 ਤਰੀਕ ਨੂੰ ਸੂਈ ਆ ਬਾਈ।
ਬੱਚਾ ਕੀ ਆ?
ਇਹਦੇ ਨਾਲ ਕੱਟਾ ਜੀ।
ਇਹਦੇ ਨਾਲ ਕੱਟਾ ਆ ਗਿਆ। ਇਹ ਵੀ ਪਹਿਲਾ ਸੂਆ, ਦੰਦੋਂ ਦੋ ਦੰਦ ਆ ਵੀ,
ਇਹ ਵੀ ਪਹਿਲਾ ਸੂਆ ਬਾਈ। ਹੁਣ ਜਿਹੜਾ ਨਹੀਂ, ਇਹ ਮੇਰੇ ਹਿਸਾਬ ਨਾਲ ਚਾਰ ਦੰਦ ਆ ਬਾਈ, ਦੰਦ ਇਹ ਦੇਖੇ ਨਹੀਂ ਹੈਗੇ, ਦਿਖਾਏ ਨਹੀਂ ਹੈਗੇ ਤਾਂ ਬਾਈ।
ਚਾਰ ਦੰਦ ਵੀ, ਬਰੀਡ ਕੁਆਲਿਟੀ ਪੂਰੀ ਫੁੱਲ ਆ ਕਹਿਣ ਦਾ ਭਾਵ।
ਨੀਚੇ ਦੇਖ ਪ੍ਰਿਤਪਾਲ, ਕੁਆਲਿਟੀ ਕਿੰਨੀ ਆ ਦੇਖਿਓ।
ਠੀਕ ਹੈ,
ਇਹ ਮੰਨ ਲਓ ਵੀ ਕਿਸੇ ਵੀ ਆਪਣੀ ਮੱਝ ਦੇ ਨਾ ਕੋਈ ਧਾਰ ਨਹੀਂ ਛੱਡੀ ਵੀ, 5:30 5:45 ਵਜੇ ਦੀਆਂ ਸੁਬਾਹ ਦੀਆਂ ਖਾਲੀ ਕਰੀਆਂ ਨੇ, ਬਿਲਕੁਲ ਖਾਲੀ ਕਰੀਆਂ ਨੇ।
ਬੋਲੇ ਜੋ ਸਾਫ ਆ ਬਿਲਕੁਲ।
ਉਹ ਦੁੱਧ ਤਿਆਰ ਵਾਲੀਆਂ ਵੀ ਖਾਲੀ ਨੇ।
ਠੀਕ ਹੈ, ਤੇ ਕਿੰਨਾ ਹੁਣ ਸਟਾਰਟਿੰਗ ਆ ਥੱਲੇ ਦੇ?
ਹਾਂਜੀ ਹਾਂ, ਇਹਦੇ ਥੱਲੇ 11 ਕਿਲੋ ਹੋਊ ਬਾਈ ਹੁਣ
5.5 ਕਿਲੋ ਟਾਈਮ ਦਾ ਹਾਜ਼ਰ ਆ।
ਬਿਲਕੁਲ। 12 ਵੀ ਹੋ ਸਕਦਾ, ਆਪਾਂ 11 ਕਿਲੋ ਤਾਂ ਘੱਟ ਕਹਿੰਦੇ ਵੀ ਜੇ ਕੋਈ ਆਊ ਚੋਂ ਘੱਟ ਨਾ ਹੋਵੇ, ਜ਼ਿਆਦਾ ਨਿਕਲੇ।
ਚੋਣ ਚਵਾ ਦੀ
ਇੱਕ ਨੰਬਰ ਬਾਈ, ਸੁਪਰ ਫਾਸਟ।
ਠੀਕ ਹੈ। ਰੇਟ ਦੀ ਗੱਲ ਕਰੀਏ, ਰੇਟ ਇਹਦਾ ਕੀ ਰਹਿਣਾ ਹੈਗਾ?
ਇਹਦਾ ਰੇਟ ਬਾਈ ਪ੍ਰਿਤਪਾਲ ਦੇਣ ਵਾਲਾ 1.5 ਲੱਖ ਰੁਪਈਆ, 2000 1.48 ਦੀ ਦੇਵਾਂਗੇ, ਜੈਸ ਨੂੰ ਹੀ ਆ।
1,48,000 ਦੀ ਕੱਟੀ ਆਪਾਂ ਪਹਿਲਾਂ ਸੂਈ ਵੀ ਦੇ ਦਾਂਗੇ।
ਹਾਂਜੀ ਬਿਲਕੁਲ, ਦੁੱਧ 15 ਕਿਲੋ ਦਊ ਬਾਈ ਇਹ।
ਤੋਰ ਦੇ ਬਾਹਰ ਨੂੰ।
ਹਾਂ, ਨੀਚੇ ਦਿਖਾਈ ਬਾਈ ਪ੍ਰਿਤਪਾਲ, ਦੇਖ ਇਹਦੇ,
ਸੋ ਲੇਵਾ ਵਗੈਰਾ ਦੇਖੋ ਨੇੜ ਤੋਂ, ਸੋਹਣਾ ਸਾਫ ਸੁਥਰਾ,
ਜਿਵੇਂ ਕਹਿੰਦੇ ਨੇ ਵੀ ਇੱਕ ਸਵਾ ਇੱਕ ਇੱਕ ਫੁੱਟ ਦਾ ਦੇਖੋ ਫਾਸਲਾ ਅਗਲੇ ਅਗਲੇ ਥਣਾਂ ਦਾ ਜੀ।
ਪੂਰੀ ਥਣਾਂ ਦੀ ਓਕੇ ਹੈ ਜਮਾ ਹਨਾ, ਕਿਸੇ ਪਾਸੋਂ ਹੱਥ ਧਰਾਣੀ, ਜੇਰ ਜੱਬਾ ਤੇ ਧਾਰ ਤੱਪਾ ਸਭ ਕੁਝ ਓਕੇ।
ਹਾਂਜੀ, ਉਹ ਆਪਣੀ ਗਾਰੰਟੀ ਹੈ ਵੀਰੇ ਬਿਲਕੁਲ।
ਠੀਕ ਹੈ, 1,48,000 ਦੀ ਕੱਟੀ ਆਪਾਂ ਪਹਿਲਾ ਸੂਆ ਸੂਈ ਵੀ ਤੇ ਸਾਫ ਲੇਵੇ ਦੀ, ਲੇਵੇ ਦੀ ਬੜੀ ਖਬਰਦਾਰ ਹਨਾ।
ਹਾਂਜੀ ਹਾਂ ਵੀਰੇ,
ਸੋ ਦੇਖੋ ਪੂਰਾ ਫਿਟਨੈਸ ਵਾਲਾ ਲੇਵਾ ਹਨਾ, ਤੇ 1.48 ਇਹਦੀ ਹੈਗੀ ਕੀਮਤ।
ਹਾਂ ਦੇਣ ਵਾਲਾ ਵੀਰੇ ਪ੍ਰਾਈਸ
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ ਚੰਗਾ, ਰਾਜੀ ਸਮੀ ਬੜੀ ਵੀ ਤੇ ਪੂਰੀ ਬਰੀਡ ਕੁਆਲਿਟੀ ਵਾਲੀ ਝੋਟੀ ਆ। ਮੂੰਹੋਂ ਲਗਭਗ ਚਾਰ ਕੁ ਦੰਦ ਆ ਤੇ ਲੇਵੇ ਦੀ ਇੰਨੀ ਸੁਥਰੀ ਆ, ਲੇਵਾ ਦੂਜੇ ਸੂਏ ਝੋਟੀਆਂ ਲਈ ਫਿਰਦੀ ਆ, ਜਦੋਂ ਦੂਜੇ ਤੀਜੇ ਸੂਏ ਨੂੰ ਤਿਆਰ ਹੋ ਗਈ ਗੱਲਾਂ ਹੋਰ ਕਰਾ ਦੂਗੀ। ਫਿੱਟ ਫਾਟ ਲੇਵਾ, ਫਿਟਿੰਗ ਵਾਲਾ ਜਮਾ। ਸੋ ਦੇਖੋ ਸਿੰਗ ਮੂੰਹ ਮੱਥਾ ਤੇ ਕੁਆਲਿਟੀ ਝੋਟੀ 'ਚ ਇੰਨੀ ਜ਼ਿਆਦਾ ਆ, ਪੁੱਜ ਕੇ ਸੁਨੱਖਾ ਪਾਣਾ। 1,48,000 ਦੀ ਵੀਰ ਕਹਿੰਦਾ ਦੇਣੀ ਆ ਤੇ ਦੁੱਧ ਹੈਗਾ ਹਾਜ਼ਰ ਵੀਰ ਥੱਲੇ ਦੇ
ਇਹਦੇ ਕੋਲੇ 12 ਕਿਲੋ ਹੋ ਗਈ, ਆਪਾਂ 11 ਕਹਿ ਕੇ ਦੇਵਾਂਗੇ।
11 ਕਿਲੋ ਮੈਨ ਵਾਲਾ ਹਾਜ਼ਰ ਆ ਜਮਾ।
ਇਹ ਥੱਲੇ ਤਾਂ ਬੌਲਾ ਹੀ ਆ ਬਾਈ ਪ੍ਰਿਤਪਾਲ, ਅੱਜ ਪੰਜਵਾਂ ਛੇਵਾਂ ਦਿਨ ਹੀ ਇਹਨੇ ਤਾਂ।
ਠੀਕ ਹੈ,
ਦੁੱਧ ਇਹ 15 ਪਲੱਸ ਦੇਊ ਕੱਟੀ ਪਹਿਲਾ ਸੂਆ।
ਠੀਕ ਹੈ। ਬਾਕੀ ਲੇਵੇ ਦੀ ਬੜੀ ਖਬਰਦਾਰ ਆ, ਅਸਲ ਲੇਵਾ ਦੇਖੋ ਜਮਾ।
ਹਾਂ, ਨੀਚੋਂ ਦੇਖ ਵੀਰੇ ਕਿੰਨੀ ਕੁਆਲਿਟੀ
ਆਹ ਦੇਖੋ, ਆਹ ਚੀਜ਼ਾਂ ਦਾ ਮੁੱਲ ਆ, ਕੁਆਲਿਟੀ ਦੇ ਵਿੱਚ ਆ ਪੂਰੀ। ਕਹਿੰਦਾ ਬਾ ਜਿਹੜਾ ਆਪਾਂ ਮੰਨ ਕੇ ਚੱਲੇ ਵੀ 20-30 ਹਜ਼ਾਰ ਵਾਲਾ ਕਹਿੰਦਾ ਵੀ ਮਾਲ ਮੁੱਲ ਤੋਂ ਮੰਗੀ ਜਾਂਦੇ ਆ, ਇਹ ਕੁਆਲਿਟੀ ਦੇ ਪੈਸੇ ਆ ਜਮਾ ਹਨਾ।
ਵੀਰੇ ਪ੍ਰਿਤਪਾਲ। ਜਿਹਨੂੰ ਨੌਲੇਜ ਹੈਗਾ ਨਾ, ਇਹ ਕੱਟੀਆਂ ਦੇਖੋ, ਇਹ ਇੱਕ 20 ਦੀਆਂ, ਸਵਾ ਦੀਆਂ, 15 ਦੀਆਂ ਤੋਕੜ ਵਿਕਣਗੀਆਂ ਇਹ ਜਾਂ ਫਰਵਰੀ ਮਾਰਚ ਚ ਅੱਗੇ ਜਾ ਕੇ 5-6 ਮਹੀਨੇ ਚ ਹੋ ਗਏ।
ਜਾਇਜ਼ ਗੱਲ ਆ ਹਨਾ।
ਆਹ ਦੇਖ ਪੁੱਠਾਂ ਦੇਖ ਗਈਆਂ ਪ੍ਰਿਤਪਾਲ, ਕੁਆਲਿਟੀ ਦੇਖ ਨੀਚੇ ਕਿੰਨੀ ਆ ਵੀਰੇ।
ਠੀਕ ਹੈ, ਸਾਫ ਸੁਥਰੀ ਜਮਾ ਹਨਾ, ਕਿਸੇ ਪਾਸੇ ਹੱਥ ਧਰਾਣੀ।
ਹਾਂਜੀ
ਤੇ ਅੱਗੇ ਬਾਈ ਜੀ 2 ਨੰਬਰ, ਤੀਜੇ ਨੰਬਰ ਤੇ ਮੱਝ ਖੜੀ ਆ ਝੋਟੀ ਜਿਹੜੀ,
ਇਹ ਦੂਜਾ ਸੂਆ ਬਾਈ ਪ੍ਰਿਤਪਾਲ,
ਇਹਦਾ ਬੱਚਾ
ਇਹਦੇ ਨਾਲ ਫੀਮੇਲ ਕਾਫ ਕੱਟੀ ਆ ਦੇਖੋ।
ਕੱਟੀ ਆ। ਕੈ ਦਿਨ ਸੂਈ ਨੂੰ ਹੋ ਗਏ?
ਇਹਨੂੰ ਬਾਈ ਅੱਜ 18 ਦਿਨ ਹੋ ਗਏ ਪ੍ਰਿਤਪਾਲ ਸੂਈ ਨੂੰ।
18 ਦਿਨ ਹੋ ਗਏ ਸੂਈ ਨੂੰ,
ਹਾਂਜੀ ਹਾਂ। ਇਹਦੇ ਜਿਹੜਾ ਹੁਣ ਚੋਣ ਵਾਲਾ ਦੁੱਧ ਆ, ਮੰਨ ਲਓ ਨੈਟ ਜਿਹੜਾ ਤਿਆਰ ਹੈ, ਇਹਦੇ ਨੀਚੇ ਮੰਨ ਲਓ ਆਪਾਂ 19 ਕਿਲੋ ਜੋਕ ਕੇ ਲਿਆਂਦੀ ਹੈ।
19 ਕਿਲੋ ਦੁੱਧ।
ਇਹ ਆਪਣੇ ਕੋਲੇ ਪਰਸੋਂ ਆਈਆਂ ਸੀ, ਇਹਨਾਂ ਨੂੰ ਅੱਜ ਹਫਤਾ ਹੋ ਗਿਆ ਆਈਆਂ ਨੂੰ ਦੋਨਾਂ ਨੂੰ।
ਹੁਣ ਆਪਣੇ ਘਰੇ ਕਿੰਨੇ ਚੱਲਦੀ ਪਈ ਆ?
ਹੁਣ ਕੋਈ ਵੀ ਬਾਈ ਆਪਣੇ ਕੋਲੇ ਆਊਗਾ, 18 ਕਿਲੋ ਆਪਾਂ ਦਿਖਾ ਕੇ ਦੇਵਾਂਗੇ ਲੀਟਰਾਂ ਵਾਲਾ ਵੀਰੇ, 9 ਕਿਲੋ ਡੰਗ ਦਾ।
ਕੰਡੇ ਧਰ ਕੇ, ਕੰਡੇ ਤੇ ਕਹਿੰਦਾ ਵਾ 16 16.5 ਚੜਾ ਦੂਗੀ,
ਹਾਂ, 16 ਹੋਵੇ 17 ਹੋਵੇ ਕੰਡੇ ਵਾਲਾ ਜੀ।
ਕੰਡੇ ਤੇ 16 ਕਿਲੋ ਧਰ ਕੇ ਦੇਵਾਂਗੇ।
ਬਿਲਕੁਲ ਹਾਂ। ਠੰਡਾ ਜਿਹੜਾ ਕਰਨ ਵਾਲਾ ਲੀਟਰ, ਜਿਹੜੇ ਆਪਾਂ ਲੀਟਰ ਮਿਣਨੇ ਆ, ਡੰਗ ਦੇ 9 ਲੀਟਰ ਹੋਣਗੇ ਜੀ।
ਠੀਕ ਹੈ, ਟਾਈਮ ਤੇ ਮਿਣ ਕੇ ਦੇਵਾਂਗੇ।
ਬਿਲਕੁਲ ਹਾਂ, ਕੋਈ ਵੀ ਮੰਨੇ 4 ਟਾਈਮ 5 ਟਾਈਮ।
ਤੇ ਰੇਟ ਇਹਦਾ
ਇਹਦਾ ਦੇਣ ਦੇ ਵਾਲਾ ਰੇਟ ਵੀਰੇ 1,80,000 ਰੁਪਿਆ, 1,75 ਦੀ ਜਿਸ ਨੂੰ ਦੇਣੀ ਆਪਾਂ।
1,75,000 ਦੀ, ਪਲੱਸ ਪੁਆਇੰਟ ਨਾਲ ਕੱਟੀ ਤੇ ਦੁੱਧ ਮਿਣ ਕੇ ਦੇਣੀ ਹੈ ਤੁਹਾਡੇ।
ਹਾਂ, ਪਲੱਸ ਪੁਆਇੰਟ ਨਾਲ ਕੱਟੀ ਹੈ ਫੀਮੇਲ ਕਾਫ ਆ। ਹਾਂਜੀ ਹਾਂ ਵੀਰੇ, ਹਾਂਜੀ ਬਿਲਕੁਲ।
ਤੋਰ ਦਿਓ ਬਾਈ ਜੀ ਬਾਹਰ ਨੂੰ। ਸੋ ਜਿਹੜੇ ਵੀਰ ਕਹਿੰਦੇ
ਇਹਦੀ ਨੰਬਰ 2 ਤੇ ਬਾਈ ਇਹਦੀ ਜਿਹੜੀ ਗਾੜੀ ਹੈ ਪ੍ਰਿਤਪਾਲ, 3 ਕਿਲੋ ਤੋਂ ਉੱਪਰ ਦੀ ਗਾੜੀ ਗਾੜੀ ਹੈ ਇਹਦੇ ਅਗਲੇ ਥਣਾਂ ਦਾ ਦੁੱਧ ਜਿਹੜਾ।
ਫੇਰ ਹੀ ਜਾ ਕੇ 8 ਕਿਲੋ ਨੂੰ ਮੂੰਹ ਵੱਜਦਾ ਜਾ ਕੇ।
ਹਾਂ, 3 ਕਿਲੋ ਗੈਪ ਗੂਪ ਦੇਖੋ ਥਣਾਂ ਦਾ ਕਿੰਨਾ ਜੀ।
ਠੀਕ ਹੈ, ਸੋ 3 ਕਿਲੋ ਤੋਂ ਪਲੱਸ ਦੀ ਗਾੜੀ ਆ ਤੇ ਝੋਟੀ ਕਾਹਦੀ ਆਸਤਰ ਦਾ ਬੱਚਾ ਹੀ ਆ। ਤੇ ਥਣ ਦੇਖੋ, ਗਿੱਠ ਗਿੱਠ ਦਾ ਮੈਂ ਰੋਜ਼ ਹੀ ਕਹਿੰਦਾ, ਪਰ ਅੱਜ ਫੁੱਟ ਫੁੱਟ ਕਹੂੰਗਾ, ਹੈ ਫੁੱਟ ਫੁੱਟ ਦੇ ਫੁੱਟ ਦਾ ਫੀਤਾ ਨਾਲ ਲੈ ਕੇ ਆਓ ਜਿਹੜੇ ਨੇ। 1,80,000 ਦੀ ਦੇਣੀ ਆਪਾਂ ਹਨਾ,
1,75 ਦੀ ਦੇਣੀ ਆ, 1,80,000 ਪ੍ਰਾਈਜ਼ ਆ ਬਾਈ ਪ੍ਰਿਤਪਾਲ।
1,75 ਦੇ ਸੋਟ ਸੱਪਾ ਹੀ ਕਰਾਂਗੇ।
ਥੋੜ ਸੱਪਾ ਹੀ ਜ਼ਿਆਦਾ ਨਹੀਂ ਹੋਣਾ ਇਹਦੇ ਚੋਂ ਬਾਈ। ਕੱਟੀ ਦੇਖੋ ਜੀ, ਕੁਆਲਿਟੀ ਦੇਖ ਵੀਰੇ ਕਿੰਨੀ।
ਠੀਕ ਹੈ, ਤੇ ਲੇਵਾ ਫਿੱਟ ਫੜ ਵਿੱਚ ਬੰਦੇ ਕਹਿੰਦੇ ਵੱਡਾ ਲੇਵਾ ਲੈ ਲਓ।
ਬਿਲਕੁਲ ਵੀਰੇ, ਜਿਹੜਾ ਦੇਖੋ ਪੱਥਰ ਵਰਗਾ ਲੇਵਾ ਜਿੰਨਾ ਹੈਗਾ ਇਹਦਾ ਹਨਾ।
ਠੀਕ ਹੈ, ਕੰਪੈਕਟ ਹਵਾਨੇ ਦਾ ਪਸ਼ੂ ਦੁੱਧ ਕੱਢ ਦਿੰਦਾ ਹਨਾ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਠੀਕ ਹੈ, ਲੈ ਚੱਲੋ ਜੀ। ਸੋ ਪੂਰੀ ਰਾਜੀ ਸਮੀ ਪਲੀ ਵੀ ਨਵਾਂ ਹਾਣ ਤੇ ਮੇਨ ਗੱਲ ਦੇਖੀਏ ਝੋਟੀ ਦੇ ਸਾਥੀ ਸੂਤੀ ਜਮਾ ਹੀ ਹੈ ਨਹੀਂ ਹਨਾ, ਕੋਈ ਮਿਹਨਤ ਪੁਆਇੰਟ ਤਾਂ ਕੱਟੀ ਦੇ ਵਿੱਚ ਹੈ ਨਹੀਂ।
ਹਾਂਜੀ ਹਾਂ ਵੀਰੇ। ਇਹਦੇ ਮੈਂ ਦੰਦ ਨਹੀਂ ਦੇਖੇ, ਹੋ ਸਕਦਾ ਹਲੇ ਕੰਨੀ ਵਾਲੇ ਬਾਈ ਖੜੇ ਹੋਣ, ਜਵਾਨ ਨਹੀਂ ਹੈਗੀ ਪੂਰੀ ਹਲੇ ਕੱਟੀ ਇਹ।
ਠੀਕ ਹੈ, ਦੰਦਾਂ 'ਚ ਹੀ ਆ ਫਿਰ।
ਕੋਈ ਵੀ ਆਊਗਾ ਆਪਣੇ ਕੋਲੇ 17 ਮੰਨ ਕੇ ਆਵੇ, 18 ਕਿਲੋ ਡੰਗ ਦੇ ਕੋਈ 9 ਕਿਲੋ ਡੰਗ ਦਾ ਕੋਈ ਵੀ ਚੋ ਸਕਦਾ।
ਠੀਕ ਹੈ, ਵੀ ਆਪਾਂ ਕਹਿੰਦਾ ਮੈਨ ਵਾਲਾ 17 ਨਿਬੜੂਗਾ,
ਹਾਂਜੀ ਹਾਂ, ਆਪਣੇ ਘਰੇ 4 ਟਾਈਮ ਚੋਲੇ ਬਾਈ ਪ੍ਰਿਤਪਾਲ, ਜਦੋਂ ਆਪਣੇ ਗੇਟੋਂ ਬਾਹਰ ਹੋਊਗੀ ਕੋਈ ਗਾਰੰਟੀ ਨਹੀਂ ਆਪਣੀ।
ਇੱਥੇ 4 ਟਾਈਮ ਚਵਾ ਕੇ ਦੇਵਾਂਗੇ ਹਨਾ।
ਹਾਂ, ਇੱਥੇ ਭਾਵੇਂ 6 ਡੰਗ ਚੋਲੇ ਕੋਈ।
ਜਾਇਜ਼ ਗੱਲ ਬੰਦੇ ਕੋਈ ਗੱਲ ਡਰੀ ਜਾਏ ਥੋੜੇ। ਤੇ ਅੱਗੇ ਬਾਈ ਜੀ ਚੌਥੇ ਨੰਬਰ ਤੇ ਆਪਾਂ ਝੋਟੀ ਜਿਹੜੀ ਦੇਖੀ ਜਾਂਦੇ ਆ, ਇਹ ਵੀ ਸੂਈ ਵੀ ਆ ਹਨਾ।
ਇਹ ਵੀ ਸੂਈ ਵੀ ਆ ਬਾਈ ਪ੍ਰਿਤਪਾਲ, ਇਹਦਾ ਕੱਟਾ ਹੈਗਾ ਬਾਈ, ਉੱਧਰ ਖੜਾ ਹੈਗਾ ਉਹ ਝੋਟੀ ਕੋਲ।
ਇਹਦਾ ਬੱਚਾ ਉਹ ਪਹਿਲੇ ਪਾਸੇ ਖੜਾ ਹਨਾ।
ਹਾਂਜੀ ਬਾਈ,
ਠੀਕ ਹੈ, ਤੇ ਦਿਨ ਕਿਆ ਹੋ ਗਏ ਬਾਈ ਜੀ ਸੂਈ ਨੂੰ ਇਹਨੂੰ?
ਇਹਨੂੰ ਵੀ 17 18 ਦਿਨ ਹੋ ਗਏ ਬਾਈ ਪ੍ਰਿਤਪਾਲ।
17 18 ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ ਬਾਈ।
ਇਹ ਭਾਂਡੇ 'ਚ ਦੁੱਧ ਕਿੰਨਾ ਪਾਉਂਦੀ ਆ?
ਇਹ ਜਿਹੜਾ ਵੀਰੇ ਦੁੱਧ ਤਾਂ 15 ਕਿਲੋ ਹੋਊਗਾ, 14 ਮੰਨ ਕੇ ਕੋਈ ਵੀ ਲੈ ਲੇ, 7 ਕਿਲੋ 7.5 ਕਿਲੋ ਡੰਗ ਦਾ ਮੰਨਿਆ ਕੇ ਦੇ।
ਠੀਕ ਹੈ, ਆਪਾਂ ਕੰਡੇ ਤੇ ਧਰ ਕੇ ਦੇਵਾਂਗੇ, ਕਹਿਣ ਵਾਲੀ ਗੱਲ ਨਹੀਂ।
ਬਿਲਕੁਲ ਬਾਈ, ਹਾਂਜੀ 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 ਬਾਈ।
ਤੇ ਰੇਟ ਫਿਰ ਇਹਦਾ
ਇਹਦਾ ਦੇਣ ਵਾਲਾ ਰੇਟ ਵੀਰੇ 1,48,000 ਰੁਪਈਆ, ਬਸ 2000 146 ਦੀ ਦੇਣੀ ਹੈ, ਜੈਸ ਨੂੰ ਆ ਬਸ।
14 ਕਿਲੋ ਦੁੱਧ ਮਿਣ ਕੇ ਦੇਣਾ, 1,46,000 ਤੋਰ ਦੀ ਬਾਹਰ ਨੂੰ ਇਹਨੂੰ ਵੀ।
ਦੁੱਧ ਕੋਈ ਵੀ 15 ਲੀਟਰ ਮਿਲ ਸਕਦਾ ਬਾਈ, 2 ਟਾਈਮ 4 ਟਾਈਮ ਚੋ।
ਤੇ ਆਪਾਂ ਜਿੰਨੀਆਂ ਝੋਟੀਆਂ ਦੇਖੀਆਂ ਸਾਰੀਆਂ ਲੇਵੇ ਨਹੀਂ ਬਾਹਲੇ ਵੱਡੇ ਹਨਾ।
ਵੀਰੇ ਪਤਾ ਕੀ ਗੱਲ ਹੈ ਪ੍ਰਿਤਪਾਲ, ਜਿਹੜਾ ਜ਼ਿਆਦਾ ਆਪਾਂ ਕਹਿ ਦਿੰਦੇ ਹਾਂ ਵੀ ਕੋਈ ਇਹ ਜ਼ਰੂਰੀ ਨਹੀਂ ਹੁੰਦਾ ਵੀ ਨਜਾਇਜ਼ ਜਿਹੜਾ ਵੱਡਾ ਲੇਵਾ ਵੀ ਉਹੀ ਦੁੱਧ ਕੱਢੂ।
ਠੀਕ ਹੈ,
ਲੇਵਾ ਫਿਕਸ ਜਿਹਾ ਹੋਵੇ, ਟਾਇਟ ਦੇਖੋ ਇਹ ਕਿਵੇਂ ਨੇ, ਆ ਦੇਖ ਲਓ।
ਠੀਕ ਹੈ,
ਇਹ 5.5 ਪੌਣੇ 6 ਦੀ ਕੋਈ ਵੀ ਆਪਣੇ ਨਾਲ ਕਿਸੇ ਦਾ ਵੀ ਸੌਦਾ ਹੁੰਦਾ ਬਾਈ, ਆ ਕੇ ਡੰਗ ਤੋਂ ਡੰਗ ਖਾਲੀ ਕਰਕੇ ਤੂੰ ਜ਼ਿਆਦਾ ਲੇਵਾ ਮਿਲਣਗੇ, ਘੱਟ ਨਹੀਂ ਹੋਊਗਾ ਕਿਸੇ ਦੇ ਵੀ।
ਠੀਕ ਹੈ, ਵੀ ਆਪਾਂ ਚਵਾ ਕੇ ਦੇਵਾਂਗੇ ਜਮਾ,
ਵੀਰੇ ਆਪਣੇ ਘਰੇ 4 ਟਾਈਮ ਚੋ, ਆਪਾਂ ਵਾਰੀ ਵਾਰੀ ਵੀਡੀਓ 'ਚ ਤਾਂ ਹੀ ਕਹਿੰਦੇ ਆ ਇਹ ਗੱਲ।
ਵੀ ਚਵਾ ਕੇ ਤਸੱਲੀ ਕਰਾ ਕੇ ਦੇਣੀ ਆ ਜਮਾ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ ਬਾਈ।
ਸੋ ਵੀਰੋ, ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸਿੰਗ ਆ ਤੇ ਖੜੀ ਪਿੱਠ ਦੀ ਆ ਜਮਾ। ਕੁਆਲਿਟੀ ਝੋਟੀ ਦੇ ਵਿੱਚ 1,46,000 ਦੀ ਵੀਰ ਕਹਿੰਦਾ ਦੇਣੀ ਆ ਤੇ 14 ਕਿਲੋ ਦੁੱਧ ਕੰਡਾ ਘਰੋਂ ਲੈ ਕੇ ਆਉਣਾ, ਮਿਣ ਕੇ ਲੈ ਕੇ ਆਉਣਾ 14 ਕਿਲੋ ਦੁੱਧ। ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਤੇ ਜਦੋਂ ਆ ਜਿਹੜੇ ਗੇਟ ਦੀ ਨੇ ਇਹਨਾਂ ਤੋਂ ਬਾਹਰ ਹੋ ਗਈ, ਚਾਹੇ ਇਹ ਪਾਈਆ ਦੇਵੇ ਚਾਹੇ ਬਾਲਟੀ ਭੰਨ ਦੇ, ਇੱਥੇ ਚੋ ਕੇ ਲੈ ਕੇ ਜਾਇਓ ਜਮਾ। ਤਸੱਲੀ ਕਰਨਾ ਤੁਹਾਡਾ ਫਰਜ਼ ਆ, ਪੇਮੈਂਟ ਲਾਉਣੀ ਆ, ਦੋ ਟਾਈਮ ਚੋਵੋ, ਪਹਿਲਾਂ ਖਾਲੀ ਕਰ ਲਓ ਬੰਦੇ ਦੇ ਘਰੇ, ਬਿਆਨਾ ਬੰਦੇ ਨਾਲ ਕਰ ਲਓ, ਜੇ ਉਹਨਾਂ ਦੁੱਧ ਹੈਗਾ ਤਾਂ ਲੈ ਜਾਓ, ਠੀਕ ਹੈ ਨਾ ਜੀ ਗੱਲ?
ਬਿਲਕੁਲ ਬਾਈ, ਬਿਲਕੁਲ ਇਹ ਤਾਂ ਗੱਲ ਜਾਇਜ਼ ਆ।
ਨਹੀਂ ਹੈਗਾ ਤਾਂ ਬਿਆਨਾ ਦਾ ਵਾਪਸ ਲੈ ਜਾਓ। ਤੁਸੀਂ ਪੈਸੇ ਲਾਉਣੇ ਆ, ਜਿਹੜੇ ਕਹਿੰਦੇ ਵੀ ਚੋ ਕੇ ਲੈਣੀ ਆ ਅਸੀਂ, ਚੋ ਕੇ ਫਿਰ ਤੁਹਾਨੂੰ ਇੱਥੇ ਝੋਟੀਆਂ ਮਿਲਣੇ।
ਪਤਾ ਕੀ ਗੱਲ ਆ ਬਾਈ ਪ੍ਰਿਤਪਾਲ, ਮੈਂ ਕੋਈ ਕਾਂਟਿਆਂ ਦਾ 100 ਰੁਪਇਆ ਨਹੀਂ ਲੈਣਾ, ਠੀਕ ਹੈ ਨਾ? ਉਹ ਵੀ ਕੱਢ ਦਿੰਦਾ ਅਗਲਾ।
ਸੂਰਜ ਦੀ ਧੁੱਪ ਰੂਪ ਕਰ ਕਰ ਦੇਖੇਗਾ।
ਮੈਂ ਲਾ ਲਓ ਕੋਈ ਵੀ ਗੱਲ ਜਿਹਨੂੰ ਮੈਂ ਵੀ ਦੇਖੋ ਪੇਮੈਂਟ ਲਾ ਕੇ ਲੈ ਕੇ ਆਇਆ, ਮੈਂ ਇੱਥੋਂ ਵੀ ਕੋਈ ਆਪਾਂ ਵੀ ਦੇਖੋ, ਚਲੋ ਇਸ ਤਾਂ ਇੱਕ ਟਾਈਮ ਧਾਰਾਂ ਮਾਰ ਕੇ ਲਿਆਉਣੇ ਆ ਉੱਥੋਂ, ਠੀਕ ਹੈ ਨਾ?
ਹਾਂ, ਜੈ ਗੱਲ ਆ।
ਜਿਹੜੇ ਦੇ ਵੀ ਬਾਈ ਨੇ ਆਪਣੇ ਨਾਲ ਸੌਦਾ ਹੁੰਦਾ ਕੋਈ ਵੀ, ਇਹਦੇ ਥੱਲੇ ਅੱਜ ਜਿਹੜਾ ਚੋਣ ਵਾਲਾ ਵੀਰੇ 18 ਕਿਲੋ ਦੁੱਧ, ਕੋਈ ਵੀ 18 ਲੀਟਰ 9 ਲੀਟਰ ਡੰਗ ਤੇ ਕੋਈ ਵੀ ਚੋ ਸਕਦਾ। 3 ਕਿਲੋ ਤੋਂ ਪਲੱਸ ਦੀ ਗਾੜੀ ਹੈ ਝੋਟੀ ਦੀ, ਮਖਾ ਭਾਵੇਂ ਦੀ 4 ਟਾਈਮ ਚੋਵੇ।
ਮਿਣ ਕੇ ਦੇਣਾ ਆਪਾਂ ਦੋ ਟਾਈਮ।
ਉਹਦੇ ਥੱਲੇ 15 ਲੀਟਰ ਹੋਊਗਾ, ਆਪਾਂ 14 ਕਹਿ ਕੇ ਦਿੰਦੇ ਆ। 15 ਤੋਂ ਵੀ ਉੱਪਰ ਹੋ ਸਕਦਾ, 15.5 ਵੀ, ਆਪਾਂ 14 ਕਹਿ ਕੇ ਦੇਵਾਂਗੇ।
ਜੈ ਗੱਲ ਆ। ਠੀਕ। ਤੇ ਨੰਬਰ ਬੋਲ ਜੀ ਆਪਣਾ।
ਨੰਬਰ ਹੈਗਾ ਆਪਣਾ ਬਾਈ 90417 41472 ਬਾਈ ਪ੍ਰਿਤਪਾਲ, ਬਜੀਤ ਕੇ ਕਲਾਂ ਜੀ।
ਪਿੰਡ ਹੈਗਾ ਬਜੀਤ ਕੇ ਕਲਾਂ, ਸਮਰਾ ਡੇਅਰੀ ਫਾਰਮ, ਜਦ ਮਰਜੀ ਆਓ ਇੱਥੇ।
ਹਾਂਜੀ ਬਾਈ।
ਅੱਜ ਦੀ ਘੜੀ ਵੀਰ ਕੋਲੇ ਚਾਰ ਝੋਟੀਆਂ ਹਾਜ਼ਰ ਖੜੀਆਂ, ਸੂਈਆਂ ਸਵਾਈਆਂ, ਚੋ ਕੇ ਤਸੱਲੀ ਕਰਕੇ ਟੱਲੇ ਵਾਂਗੂ ਟਨ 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 ਕਰਕੇ ਲੈਣੀਆਂ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।